ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ trali ਵਿਕਾਊ ਆ। trali ਦਾ ਸਾਈਜ਼ ਹੈ ਜੀ 11 ਬਾਏ 6, ਫੁੱਲ ਹੈਵੀ ਹੈ, ਬਿੱਡ ਨਾਲ ਨੇ ਜੀ। 65,000 ਰੁਪਏ ਰੇਟ ਰੱਖਿਆ ਗਿਆ। ਏਰੀਆ ਪਿੰਡ ਥੇ ਹਵੇਲੀ ਤਰਨਤਾਰਨ। 65,000 ਰੁਪਏ ਰੇਟ ਮੰਗਿਆ, ਬਿੱਡ ਨਾਲ ਹੈ ਜੀ। ਫੁੱਲ ਹੈਵੀ trali ਵਿਕਾਊ ਆ 11 ਬਾਏ 6 ਦੀ। 99146 95840, ਇਸ ਨੰਬਰ ਤੇ ਫੋਨ ਕਰਕੇ ਤੁਸੀਂ trali ਹੈ ਜਿਹੜੀ 65,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। Mahindra 265 tractor ਵਿਕਾਊ ਹੈ ਜੀ, 2001 ਮਾਡਲ ਹੈ, ਪੰਜਾਬ ਨੰਬਰ ਹੈ। ਏਰੀਆ ਜੀ ਪਿੰਡ ਪੂਲਾ ਬਠਿੰਡਾ। ਰੇਟ 2,32,000, 2,32,000 ਰੁਪਏ ਰੇਟ ਮੰਗਿਆ ਜੀ। ਪਹਿਲੇ ਨਾਂ ਹੈ, ਇੰਜਨ ਗੇਅਰ ਦਾ ਓਕੇ ਹੈ ਜੀ। 2001 ਮਾਡਲ ਹੈ, ਪੰਜਾਬ ਨੰਬਰ ਹੈ ਜੀ। 99154 54152, ਇਸ ਨੰਬਰ ਤੇ ਫੋਨ ਕਰਕੇ mahindra 265 tractor ਤੁਸੀਂ 2,32,000 ਚ ਖਰੀਦ ਸਕਦੇ ਹੋ। trali ਵਿਕਾਊ ਹੈ ਜੀ। trali ਦਾ ਸਾਈਜ਼ ਹੈ ਜੀ 13 ਬਾਈ 6.5, ਮੱਛੀ ਹੁੱਕ, ਸਾਫ਼ ਕੰਡੀਸ਼ਨ, ਰੇਲ ਦਾ ਹਿੱਸਾ, ਵੇਟ ਹੈ ਜੀ 32 ਕੁਇੰਟਲ, 32 ਕੁਇੰਟਲ ਵੇਟ ਹੈ ਜੀ। ਏਰੀਆ ਭਲੂਰ ਨੇੜੇ ਪਾਤੜਾਂ। ਰੇਟ ਹੈ ਜੀ 2,60,000, 2,60,000 ਰੁਪਏ ਰੇਟ ਮੰਗਿਆ ਜੀ। ਰੇਲ ਦਾ ਹਿੱਸਾ ਲੱਗਿਆ, ਪੂਰੀ ਸਾਫ਼ trali ਹੈ। ਇੱਕ ਟੋਪੀ trali ਦੀ ਜਾਲੀ ਵਿਕਾਊ ਹੈ, ਨਿਊ ਕੰਡੀਸ਼ਨ ਹੈ, 19,000 ਰੇਟ ਮੰਗਿਆ, ਸਾਈਜ਼ ਹੈ 11 ਬਾਈ 6.5। 82880 80064, ਇਸ ਨੰਬਰ ਤੇ ਖਰੀਦ ਸਕਦੇ ਹੋ। 8-10 ਕਿੱਲੇ ਜ਼ਮੀਨ ਚਾਹੀਦੀ ਹੈ, ਨਹਿਰੀ ਤੇ ਬੋਰ ਦਾ ਪਾਣੀ ਹੋਵੇ। ਏਰੀਆ ਰਾਮਾ, ਕਾਲਿਆਂਵਾਲੀ, ਸੁਖਚੈਨ, ਦੇਸੂ ਯੋਧਾ, ਮਲਕਾਣਾ ਪਿੰਡਾਂ ਦੇ ਵਿੱਚ ਜੇਕਰ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ, ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ। 8-10 ਕਿੱਲੇ ਜ਼ਮੀਨ ਚਾਹੀਦੀ ਇਸ ਵੀਰ ਨੂੰ। 8607668130, 8607668130, ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। trali ਚਾਹੀਦੀ ਇਸ ਵੀਰ ਨੂੰ ਜੀ 14 ਬਾਏ 7 ਦੀ। ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ, ਨੰਬਰ ਨੋਟ ਕਰ ਲਓ ਜੀ, 9463842590। ਇਸ ਵੀਰ ਨੇ trali ਲੈਣੀ, ਇਸ ਨੰਬਰ ਤੇ ਸੰਪਰਕ ਕਰੋ। ਨਕੋਦਰ ਤੋਂ ਕਾਲਾ ਸੰਘੇ ਏਰੀਏ 'ਚ ਜ਼ਮੀਨ ਠੇਕੇ ਤੇ ਦੇਣ ਦੇ ਚਾਹਵਾਨ ਹੋਣ ਵੀਰ ਤਾਂ ਸੰਪਰਕ ਕਰੋ, ਸਾਰਾ ਠੇਕਾ ਪਹਿਲਾਂ। ਨੰਬਰ ਨੋਟ ਕਰ ਲਓ ਜੀ, 82838 64777, ਇਸ ਨੰਬਰ ਤੇ ਸੰਪਰਕ ਕਰੋ ਜੀ। ਇਹਨਾਂ ਵੀਰਾਂ ਨੇ ਜ਼ਮੀਨ ਠੇਕੇ ਤੇ ਲੈਣੀ ਹੈ। ਸਵਰਾਜ 735 tractor ਵਿਕਾਊ ਹੈ ਜੀ, 1997 ਮਾਡਲ, ਏਰੀਆ ਬਰਨਾਲਾ, ਇੰਜਣ ਗੇਅਰ ਦਾ ਓਕੇ ਹੈ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। 1,48,000 ਰੁਪਏ ਰੇਟ ਮੰਗਿਆ ਜੀ। ਬਰਨਾਲੇ ਏਰੀਏ ਦੇ ਵਿੱਚ tractor ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ।
9878729075, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਟਰੈਕਟਰ ਨੂੰ ਖਰੀਦ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2011 model, 3 speed, Punjab number, tyre ਹੈਗੇ ਨੇ ਜੀ 80%, ਏਰੀਆ ਸਰਹੰਦ ਹੈ ਫਤਿਹਗੜ੍ਹ ਸਾਹਿਬ, ਏਰੀਆ ਸਰਹੰਦ ਫਤਿਹਗੜ੍ਹ ਸਾਹਿਬ, ਰੇਟ 3,60,000, 98149 61325, ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਨਵੀਂ ਵੀਡੀਓ ਜਲਦੀ ਪਹੁੰਚ ਸਕੇ ਤੁਹਾਡੇ ਕੋਲ। 50 ਕਿੱਲੇ ਜ਼ਮੀਨ ਠੇਕੇ ਤੇ ਲੈਣੀ ਹੈ ਜੀ ਜਲੰਧਰ ਏਰੀਏ 'ਚ, 70155 98773, ਇਸ ਨੰਬਰ ਤੇ ਸੰਪਰਕ ਕਰੋ। ਇਸ ਵੀਰ ਨੇ 50 ਕਿੱਲੇ ਜ਼ਮੀਨ ਠੇਕੇ ਤੇ ਲੈਣੀ ਹੈ ਜੀ ਜਲੰਧਰ ਏਰੀਏ ਦੇ ਵਿੱਚ, ਜਲੰਧਰ ਏਰੀਏ ਵਾਲੇ ਵੀਰ ਇਹਨਾਂ ਨਾਲ ਸੰਪਰਕ ਕਰਨ। ਟਰਾਲੀ ਜਾਲੀ ਵਾਲੀ ਵਿਕਾਊ ਹੈ ਜੀ 11 ਬਾਈ 6 ਦੀ, ਜਾਲੀ ਵਾਲੀ ਟਰਾਲੀ ਵਿਕਾਊ ਹੈ 11 6 ਦੀ, ਏਰੀਆ ਮਾਨਸਾ, ਪੂਰੀ ਸਾਫ਼ ਬੇਦਾਗ ਟਾਇਰ ਨੇ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਰੇਟ 1,35,000, 98556 43206, 98556 43206, ਇਸ ਨੰਬਰ ਤੇ ਫੋਨ ਕਰਕੇ 11 6 ਦੀ ਟਰਾਲੀ 1,35,000 ਚ ਤੁਸੀਂ ਖਰੀਦ ਸਕਦੇ ਹੋ। Ritz ਗੱਡੀ ਵਿਕਾਊ ਹੈ ਜੀ, 2010 ਮਾਡਲ ਗੱਡੀ ਹੈ ਜੀ, 2,11,000 ਰੁਪਏ ਦਾ ਰੇਟ ਰੱਖਿਆ ਗਿਆ, ਏਰੀਆ ਮੁਕਤਸਰ ਸਾਹਿਬ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਇੰਜਨ ਗੇਅਰ ਦੇ ਓਕੇ, ਏਸੀ ਹੀਟਰ ਵਧੀਆ ਚੱਲਦਾ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। 9569244441, 9569244441, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ 2,11,000 ਚ ਖਰੀਦ ਸਕਦੇ ਹੋ। HMT 911 tractor ਵਿਕਾਊ ਹੈ ਜੀ, 2002 ਮਾਡਲ, ਪੰਜਾਬ ਨੰਬਰ, ਨਵੇਂ ਟਾਇਰ ਨੇ ਜੀ। ਮੋਗਾ ਏਰੀਏ ਦੇ ਵਿੱਚ ਇਹ ਟਰੈਕਟਰ ਖੜਾ, ਤੁਸੀਂ ਦੇਖ ਸਕਦੇ ਹੋ ਤੇ ਬਾਕੀ ਕੰਡੀਸ਼ਨ ਜਮਾ ਓਕੇ ਹੈ ਜੀ। 4,40,000 ਰੁਪਏ ਰੇਟ ਮੰਗਿਆ ਗਿਆ। ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਬੈਠ ਕੇ ਡੀਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 9876370598 ਇਹ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ HMT 911 tractor ਨੂੰ 4,40,000 ਚ ਤੁਸੀਂ ਖਰੀਦ ਸਕਦੇ ਹੋ। ਅਰਜੈਂਟ ਸੇਲ ਕਰਨੇ ਹੈ ਜੀ ਇਸ ਵੀਰ ਨੇ ਸਾਰੇ ਸੰਦ। ਸੁਹਾਗਾ ਵਿਕਾਊ ਹੈ ਜੀ, ਰੇਟ 6500, ਜਾਲੀ ਦਾ ਰੇਟ ਹੈ ਜੀ 12,500, 16 ਤਵੀਆਂ ਦਾ ਰੇਟ ਹੈ ਜੀ 38,000, 11 ਬਾਈ 6.5 ਦੀ ਡਬਲ ਟੈਰੀ ਜੈਕ ਵਾਲਾ ਟਰਾਲਾ ਵਿਕਾਊ ਹੈ ਜੀ, ਰੇਟ ਹੈ 98,000। 11 ਬਾਈ 6.5 ਦਾ ਡਬਲ ਟੈਰਾ ਟਰਾਲਾ ਹੈ ਜੀ, ਰੇਟ 98,000। ਸਵਰਾਜ 735 tractor 98 model, Punjab number, rate 1,37,000, 1,37,000 ਰੁਪਏ ਟਰੈਕਟਰ ਦਾ ਰੇਟ ਹੈ ਜੀ। ਟਰਾਲੇ ਦਾ ਰੇਟ 98,000 ਹੈ।
ਤੇ ਤਵੀਆਂ ਦਾ ਰੇਟ ਹੈ 16 ਦਾ 38,000, ਜਾਲੀ ਦਾ ਰੇਟ ਹੈ 12,500, ਸੁਹਾਗੇ ਦਾ ਰੇਟ ਹੈ ਜੀ 6500। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਫੋਨ ਕਰਕੇ ਇਸ ਵੀਰ ਦੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ ਤੇ ਕੰਡੀਸ਼ਨ ਸਾਰੀਆਂ ਦੀ ਵੀਡੀਓ ਦੇ ਵਿੱਚ ਦਿਖਾਈ ਹੋਈ ਹੈ। ਬਾਕੀ ਤੁਸੀਂ ਮੌਕੇ ਤੇ ਜਾ ਕੇ ਇਸ ਵੀਰ ਦੇ ਨਾਲ ਗੱਲਬਾਤ ਕਰਕੇ ਚੀਜ਼ਾਂ ਨੂੰ ਚੈੱਕ ਕਰਕੇ ਖਰੀਦ ਸਕਦੇ ਹੋ। ਏਰੀਆ ਹੈਗਾ ਜੀ ਫਰੀਦਕੋਟ, 94637 18059। ਇਸ ਨੰਬਰ ਤੇ ਫੋਨ ਕਰਕੇ ਇਸ ਵੀਰ ਦੀਆਂ ਸਾਰੀਆਂ ਚੀਜ਼ਾਂ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਈ ਵੀਰ ਭੈਣਾਂ ਦੀ ਮਦਦ ਹੋ ਸਕਦੀ ਹੈ। ਸੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਜਿਹੜੇ ਵੀਰ ਐਡ ਕਰਵਾਉਣ ਦੇ ਚਾਹਵਾਨ ਨੇ ਉਹ ਕਰ ਲੈਣ WhatsApp number note ਜੀ, 9877988446, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚਿੱਟੇ ਅੱਖਰਾਂ ਦੇ ਵਿੱਚ ਚੱਲਦਾ ਰਹਿੰਦਾ ਹੈ। ਕਰਨਾ ਕੀ, ਇਸ ਨੰਬਰ ਤੇ ਪ੍ਰੋਪਰ ਵੀਡੀਓ ਬਣਾ ਕੇ ਭੇਜੋ ਜੀ। ਫੋਨ ਟੇਢਾ ਕਰਕੇ 2-3 ਮਿੰਟ ਦੀ ਵੀਡੀਓ ਬਣਾ ਕੇ ਭੇਜੋ, ਸਾਰੀ ਜਾਣਕਾਰੀ ਦਿਓ ਜੀ, ਐਡਰੈਸ ਦਿਓ ਆਪਣਾ। ਉਸ ਤੋਂ ਬਾਅਦ ਤੁਸੀਂ ਸਾਨੂੰ ਇਸ ਨੰਬਰ ਤੇ ਐਡ WhatsApp ਕਰ ਸਕਦੇ ਹੋ ਤੇ ਤੁਹਾਡੀ ਐਡ ਅਸੀਂ ਚੈਨਲ tractor ਮੇਲਾ YouTube, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾ ਦੇਵਾਂਗੇ ਜੀ। ਤੇ ਇੱਕ ਹੋਰ ਵੀਰਾਂ ਨੂੰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰ ਰੇਟ ਜ਼ਿਆਦਾ ਲਾ ਕੇ ਭੇਜ ਦਿੰਦੇ ਆ ਤਾਂ ਚੀਜ਼ਾਂ ਕੋਈ ਸੇਲ ਨਹੀਂ ਹੋ ਰਹੀਆਂ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਜਲਦੀ ਤੋਂ ਜਲਦੀ ਸੇਲ ਹੋ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਸੋ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਆ ਦੇ ਵਿੱਚੋਂ ਮੋਟਰ ਕਨੈਕਸ਼ਨ ਦੀ ਲੋੜ ਹੈ ਜਾਂ ਕੋਈ tractor, trali, ਜ਼ਮੀਨ, ਪਲਾਟ, ਕਿਸੇ ਵੀ ਤਰ੍ਹਾਂ ਦੀ ਚੀਜ਼ਾਂ ਦੀ ਲੋੜ ਹੈ ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆਈਏ। ਤੇ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।